ਬਹੁਤ ਸਾਰੀ ਲਕੈਚੇ ਹੜ੍ਹਾਂ ਦਾ ਪਾਣੀ ਹੁਣ ਉਤਰ ਚੁੱਕਿਆ ਪਰ ਬਹੁਤ ਸਾਰੀ ਮਿੱਟੀ ਸਿਲਟ ਕਹਿੰਦੇ ਨੇ ਜਿਹਨੂੰ ਤੇ ਗੰਦਗੀ ਜਿਹੜੀ ਹੈ ਉਹ ਕਸਬਿਆਂ ਤੇ ਪਿੰਡਾਂ ਤੇ ਵਾਰਡਾਂ ਦੇ ਵਿੱਚ ਜਿਹੜੀ ਹੈ ਉਹ ਫੈਲੀ ਹੋਈ ਹੈ ਜਨਜੀਵਨ ਨੂੰ ਲੀਤ ਲਿਆਉਣ ਵਾਸਤੇ ਅਸੀਂ ਵੱਡੇ ਪੱਧਰ ਤੇ ਸਫਾਈ ਮੈਂ ਸ਼ੁਰੂ ਕਰ ਰਹੇ ਹਾਂ ਜਿਦੇ ਚ ਹੜਾਣਾ ਪ੍ਰਭਾਅ ਤਲਕਬਕ 2300 ਪਿੰਡ ਤੇਵਾੜ ਇਸ ਫਾਈ ਮਹਮਦੀਦੀਨ ਪਹਿਲਾ ਲੈ ਜਾਣਗੇ ਹਰੇਕ ਪਿੰਡ ਦੇ ਵਿੱਚ ਜੀਸੀਬੀ ਟਰੈਕਟਰ ਟਰਾਲੀ ਤੇ ਲੇਬਰ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਊਗਾ ਹਰੇਕ ਪਿੰਡ ਚੋਂ ਮਿੱਟੀ ਮਲਵਾ ਜਾਂ ਜੋ ਵੀ ਹਾੜਾ ਨਾਲ ਬਹਿ ਕੇ ਆਇਆ ਕੋਈ ਲੱਕੜ ਦੇ ਵੀ ਤਖਤ ਵੀ ਆਏ ਨੇ ਸਭ ਕੁਝ ਉਸ ਉਦੋਂ ਉਹਨਾਂ ਨੂੰ ਸਾਫ਼ ਕੀਤਾ ਜਾਊਗਾ ਬਹੁਤ ਸਾਰੇ ਜਾਨਵਰ ਵੀ ਮਿਲਣਗੇ ਉਹਨੇ ਟੀਮਾਂ ਇਹ ਟੀਮਾਂ ਜਿਹੜੀਆਂ ਨੇ ਸਾਡੀਆਂ ਉਹ ਜਾਨਵਰਾਂ ਨੂੰ ਹਟਾ ਕੇ ਡਿਸਪੋਜ਼ ਕਰਨ ਦੀ ਵਿਵਸਥਾ ਕਰਨ ਗਈਆਂ ਸਾਫ ਸਪਾਈ ਤੋਂ ਬਾਅਦ ਹਰੇਕ ਪਿੰਡ ਚ ਫੋਗਿੰਗ ਕਰਵਾਈ ਜਾਊ ਕਈ ਪਿੰਡਾਂ 'ਚ ਸ਼ੁਰੂ ਹੋ ਚੁੱਕੀ ਹੈ ਫੋਗਿੰਗ ਮਸ਼ੀਨਾ ਤੁਸੀਂ ਦੇਖਿਆ ਹੋਣਾ ਕਿਤੇ ਕਿ ਉਹ ਜਿਹੜੀਆਂ ਫੋਗਿੰਗ ਮਸ਼ੀਨਾ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਤਾਂ ਕਿ ਕੋਈ ਬਿਮਾਰੀ ਨਾ ਫੈਲੇ ਇਸ ਮੈਂ ਵਾਸਤੇ ਗਵਰਨਮੈਂਟ ਨੇ 100 ਕਰੋੜ ਰੁਪਏ ਰੱਖੇ ਜਿਹਦੇ 'ਚ 1-1 ਲੱਖ ਰੁਪਇਆ ਪਿੰਡਾਂ ਨੂੰ ਪਹਿਲਾਂ ਟੋਕਨ ਦੇ ਤੌਰ ਤੇ ਦਿੱਤਾ ਜਾਊਗਾ ਉਸ ਤੋਂ ਬਾਅਦ ਜਿਵੇਂ ਜਿਵੇਂ ਉਸ ਪਿੰਡ ਦੀ ਰਿਕੁਆਇਰ ਰਿਕੁਆਇਰਮੈਂਟ ਰਹੂਗੀ ਲੋਡ ਰਹੂਗੀ ਉਦੋਂ ਉਦੋਂ ਉਹਨਾਂ ਨੂੰ ਪੈਸੇ ਦਿੰਦੇ ਜਾਵਾਂਗੇ ਸਾਰਾ ਖਰਚਾ ਜਿਹੜਾ ਹੈ ਸਾਲ ਸਫਾਈ ਦਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ 24 ਸਤੰਬਰ ਤੱਕ ਲਾ ਲਓ 25 ਤੱਕ ਲਾ ਲਓ 24 25 ਸਤੰਬਰ ਤੱਕ ਇਹ ਜਿਹੜੀ ਮਿੱਟੀ ਐ ਤੇ ਮਲਵਾ ਸਾਫ਼ ਕਰਨ ਦੀ ਜਿਹੜਾ ਕੰਮ ਐ ਉਹ ਨਵੇੜ ਲੈ ਜਾਓ। 10 ਦਿਨ ਲਾ ਲਓ ਇਸ ਬਸ ਅੱਜ ਤੋਂ। ਕਿਉਂਕਿ ਸਾਡੇ ਕੋਲ ਜ਼ਿਆਦਾ ਟਾਈਮ ਹੈ ਨਹੀਂ ਹੁਣ। ਅਗਲੀਆਂ ਫਸਲਾਂ ਬੀਜਣ ਦੀ ਵੀ ਤਿਆਰੀ ਕਰਨੀ ਐ। 15 ਅਕਤੂਬਰ ਤੱਕ ਪਿੰਡਾਂ ਦੀਆਂ ਸਾਰੀਆਂ ਸਾਂਝੀਆਂ ਥਾਵਾਂ ਜਿੱਥੇ ਕਿਤੇ ਧਰਮਸ਼ਾਲਾ ਨੂੰ ਨੁਕਸਾਨ ਪਹੁੰਚ ਗਿਆ ਕਿਤੇ ਪੰਚਾਇਤ ਘਰਾਂ ਨੂੰ ਨੁਕਸਾਨ ਪਹੁੰਚ ਗਿਆ ਸਕੂਲਾਂ ਨੂੰ ਨੁਕਸਾਨ ਪਹੁੰਚ ਗਿਆ। 15 ਅਕਤੂਬਰ ਤੱਕ ਉਹ ਸਾਰੇ ਬੈਕ ਟੂ ਨੋਰਮਲ ਲੈ ਆਵਾਂਗੇ। ਛੱਪਣ ਦੀ ਸਫਾਈ ਜਿਹੜੀ ਹੈ ਉਹ 22 ਅਕਤੂਬਰ ਤੱਕ ਕੰਮ ਖਤਮ ਕਰ ਲਿਆ ਜਾਊਗਾ। ਸਰਕਾਰ ਵੱਲੋਂ ਐਨ ਜੀਓਜ਼ ਜਾਂ ਜਿਹੜੇ ਯੂਥ ਕਲੱਬ ਨੇ ਤੇ ਹੋਰ ਸੰਸਥਾਵਾਂ ਜੇ ਉਹ ਹੈਲਪ ਕਰਨਾ ਚਾਹੁੰਦੇ ਨੇ ਸਵਾਗਤ ਕੀਤਾ ਜਾਊਗਾ। ਇਕਜੁੱਟ ਹੋ ਕੇ ਅਸੀਂ ਕੁਦਰਤੀ ਆਫਤ ਦੇ ਖਿਲਾਫ ਲੜਿਆ ਤੇ ਇਕਜੁੱਟ ਹੀ ਰਹਿਣਾ।